ਆਪਦਾ ਵਾਹਣ ਹੀ ਸੀਗਾ ਜਾਂ ਠੇਕੇ ਤੇ ਵੀ ਲਿਆ ਹੋਇਆ ਸੀ?
ਨਹੀਂ, ਠੇਕੇ ਤੇ ਸਾਰਾ, ਠੇਕੇ ਤੇ। ਸਾਰੇ ਵਾਹਣ ਠੇਕੇ ਤੇ।
ਕਿੰਨਾ ਕੁ ਵਾਹਣ ਠੇਕੇ ਤੇ ਲਿਆ ਹੋਇਆ ਸੀ?
ਇਹ 45 ਕਿੱਲੇ ਠੇਕੇ ਤੇ ਸੀ ਵਾਹਣ ਜੀ ਤੇ 17 ਕਿੱਲੇ ਕਣਕ ਮੱਚ ਗਈ।
45 ਕਿੱਲੇ ਵਾਹਣ ਠੇਕੇ ਤੇ ਸੀ, 17 ਕਿੱਲੇ ਕਣਕ ਮੱਚ ਗਈ ਹੈ।
ਹਾਂਜੀ, ਦੂਜਾ ਜਿਹੜਾ ਟਾਂਗਰ ਉਹ ਵੀ ਨਾੜ ਹੀ ਮੱਚ ਗਿਆ ਸਾਰੇ।
ਹੂੰ
45 ਨਾੜ ਸਾਰਾ ਮੱਚ ਗਿਆ, ਕਣਕ ਵੀ ਮੱਚ ਗਈ ਸਾਰੀ।
ਹੂੰ ਤੁਹਾਡੇ ਕੋਲੇ ਹੁਣ ਤੱਕ ਪਹੁੰਚਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਜਾਂ ਸਰਕਾਰ ਦਾ ਨੁਮਾਇੰਦਾ?
ਨਹੀਂ, ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ।
ਕਿਸੇ ਨੇ ਵੀ ਨਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਨਾ, ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ। ਪਿੰਡ ਵਾਲੇ ਬਸ ਆ ਦਿੰਦੇ ਜੀ, ਉਹ ਪਤਾ ਵੀ ਲੈਣ ਆਉਂਦੇ।
ਰੋਵੋ ਨਾ ਬਾਈ, ਕੋਈ ਨਹੀਂ। ਘਰ ਦਾ ਗੁਜ਼ਾਰੇ ਦੇ ਹੋਰ ਸਰੋਤ ਕੀ ਹੈ?
ਕੋਈ ਯਾਰ ਮੈਂ ਸਾਰੀ ਕਣਕ ਸਿੱਟਤੀ ਜਿਹੜੀ ਪਹਿਲਾਂ ਵੱਢੀ ਆਹ, ਹੁਣ ਇੱਕ ਬੋਰੀ ਬਾਬਿਆਂ ਹੱਥ ਰੱਖੀ, ਬਾਕੀ ਕੋਈ ਕਣਕ ਡਰਾਮੇ ਵਿਹਲੇ। ਉਹ ਮੈਂ ਕਿਹਾ ਰੱਖ ਹੀ ਲੈਣੀ, ਮਗਰੋਂ ਪਤਾ ਨਹੀਂ ਆਹ ਕਹਾਣੀ ਵਰਤ ਜਾਣੀ।
ਹੋਰ ਆਪਣੇ ਬੱਚਿਆਂ ਨੂੰ ਲੈ ਕੇ ਸੌ ਅਰਮਾਨ ਹੁੰਦੇ ਆ, ਉਹ ਸਾਰੇ ਧਰੇ ਧਰਾਏ ਰਹਿ ਗਏ।
ਸਾਰੇ ਸਾਰੇ ਪਾਣੀ ਫਿਰ ਗਏ ਸਾਰੇ ਉਮੀਦਾਂ ਦੇ। ਦਿਲ ਟੁੱਟਿਆ ਪਿਆ ਵੀ ਕੀ ਕਰਨਾ ਬਾਈ, ਕਾਹਦੀ ਕਰ।
ਇਹ ਦਿਲ ਨਾ ਛੱਡੋ ਬਈ, ਲੋਕ ਤੁਹਾਡੇ ਨਾਲ ਹੈ। ਪੰਜਾਬ ਦੇ ਜੋ ਸੰਸਥਾਵਾਂ ਕੰਮ ਕਰਦੀਆਂ ਨੇ ਲੋਕਾਂ ਨੂੰ ਲੈ ਕੇ, ਉਹ ਤੁਹਾਡੇ ਨਾਲ ਆ। ਦਿਲ ਨਾ ਛੱਡੋ, ਪ੍ਰਮਾਤਮਾ ਇੱਕ ਖੂਹ ਬੰਦ ਕਰਦਾ ਤਾਂ ਦੂਜਾ ਦਰਵਾਜ਼ਾ ਖੋਲ ਵੀ ਦਿੰਦਾ। ਉਹ ਸਾਰੀ ਮੱਚ ਗਏ ਜਾਂ ਕੋਈ ਬਚਾ ਰਹਿ ਗਿਆ?
ਨਹੀਂ, ਸਾਰੀ ਮੱਚ ਗਈ। ਦੋ ਪਾਸੇ ਸੀਗੇ, ਦੋਵੇਂ ਪਾਸੇ ਸਾਰੀ ਮੱਚ ਗਈ। ਇੱਕ ਟਰਾਲਾ ਮੱਚ ਗਿਆ ਵਿੱਚ।
ਅੱਛਾ, ਟਰਾਲਾ ਵੀ ਵਿੱਚ ਹੀ ਮੱਚ ਗਿਆ।
ਵੱਢਣ ਲੱਗੇ ਸੀ ਕਣਕ ਤੇ ਉਹਨੂੰ ਅੱਗ ਪੈ ਗਈ।
ਤੁਸੀਂ ਵਾਢੀ ਦੀ ਤਿਆਰੀ ਕਰ ਰਹੇ ਸੀਗੇ, ਉਦੋਂ ਨੂੰ ਅੱਗ ਪਈ ਹੈ।
ਵੱਢਣੀ ਬਸ 4 ਕੁ ਵਜੇ ਆਉਣੀ ਸੀ ਮਸ਼ੀਨ ਤੇ 2:30 ਵਜੇ ਅੱਗ ਪੈ ਗਈ ਸਾਰੇ ਵਾਹਣ। ਟਰਾਲਾ ਇਹ ਲਾ ਕੇ ਹੀ ਗਿਆ ਸੀ, ਵਿੱਚ ਹੀ ਮੱਚ ਗਿਆ।
ਆਮ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਦੂਜਾ ਭਾਈਚਾਰਾ ਕਿਸਾਨੀ ਤੇ ਨਿਰਭਰ ਹੁੰਦਾ ਹੈ। ਕਿਸਾਨੀ ਜਿਹੜੀ ਹੁੰਦੀ ਆ ਉਹ ਆੜ੍ਹਤੀਏ ਤੇ ਨਿਰਭਰ ਹੁੰਦੀ ਹੈ। ਉਹ ਚੈਨ ਹੁਣ ਟੁੱਟਦੀ ਹੋਈ ਨਜ਼ਰ ਆ ਰਹੀ ਹੈ।
ਹਾਂਜੀ, ਟੁੱਟਦੀ ਛੱਡ ਕੇ ਪੂਰੀ ਤਰ੍ਹਾਂ ਜੀ, ਦਿਲ ਵੀ ਟੁੱਟਿਆ ਪਿਆ
ਤੁਸੀਂ ਰੋਵੋ ਨਾ ਬਈ।
ਵੀ ਕੀ ਕਰਾਂਗੇ।
ਤੁਸੀਂ ਇੱਥੇ ਹੀ ਸੀਗੇ?
ਅਸੀਂ ਇੱਥੇ ਹੀ ਸੀ, ਅੱਗ ਲੱਗੀ ਜਦੋਂ ਭੱਜ ਕੇ ਅਸੀਂ ਆਪਦੀ ਮਸਾਂ ਜਾਨ ਬਚਾਈ, ਉਹ ਉਧਰਲੇ ਬੰਨਿਓ ਅੱਗ ਆਈ ਹੈ ਜੀ।
ਹੂੰ ਹੂੰ
ਅਸੀਂ ਟਰੈਕਟਰ ਵਿੱਚ ਛੱਡੇ, ਤਵੀਆਂ ਮਾਰੀ ਜਾਂਦੇ ਸੀ।
ਹੂੰ
ਇੱਕ ਵਾਰੀ ਅੱਗ ਸਲੋ ਪੈ ਗਈ, ਬਾਅਦ ਚ ਹਵਾ ਦਾ ਇੱਕੇ ਵਾਰ ਬੁੱਲਾ ਆਇਆ ਜੀ। ਬਸ ਸਾਡੇ ਤੋਂ ਆਪ ਤੋਂ ਹੀ ਮਸਾਂ ਭੱਜ ਕੇ ਅਸੀਂ ਉਹ ਜਾ ਕੇ ਕੋਠੇ ਤੇ ਨਹਿਰ ਤੇ ਜਾ ਕੇ ਖੜੇ ਹਾਂ।
ਅੱਛਾ, ਇੱਕੇ ਦਮ ਹੀ ਹਵਾ ਦਾ ਫਲੋ ਬਣ ਗਿਆ।
ਹਾਂਜੀ, ਮਿੰਟ 5 ਵੀ ਨਹੀਂ ਲੱਗੇ ਜੀ ਇੱਥੇ ਕਣਕ ਮੱਚਣ ਤੇ। ਜੇ ਆਪਾਂ ਕਹਿੰਦੇ ਵੀ ਜਿਵੇਂ ਇੱਥੋਂ ਅੱਗ ਗਈ ਆ, ਕੋਈ fire ਬ੍ਰਿਗੇਡ ਨਹੀਂ ਆਈ ਸਾਡੇ ਕੋਲੇ, ਕੋਈ ਕੁਛ ਨਹੀਂ।
ਹੂੰ
ਅਸੀਂ ਆਪਦੇ ਸਪਰੇਅ ਪੰਪ ਸੀ ਜਿਹੜੇ ਟਰੈਕਟਰਾਂ ਵਾਲੇ, ਉਹਨਾਂ ਨਾਲ ਉੱਥੇ ਅੱਗ ਕੰਟਰੋਲ ਕੀਤੀ ਜੀ, ਨਹੀਂ ਤਾਂ ਉਹ ਘਰ ਵੀ ਵਿੱਚ ਨੁਕਸਾਨੇ ਜਾਣੇ ਸੀ।
ਹੂੰ
ਅੱਗ ਜੀ ਲੱਗੀ ਕੋਈ 2:30 ਵਜੇ, fire ਬ੍ਰਿਗੇਡ ਸਾਨੂੰ ਮਨੋ ਜਿਹੜਾ ਅੰਕਲ ਹੁਣਾਂ ਦੂਸਰਾ ਖੇਤ ਆ ਸੇਖੋਂ ਵਾਲੀ ਸੜਕ ਤੇ, ਉੱਥੇ ਸਾਨੂੰ ਮਿਲੀ ਆ ਜੀ ਤਕਰੀਬਨ ਉਹ 4, 4:30, 5 ਦੇ ਅੰਦਰ।
ਉਹ ਸਿੱਧੀ ਲੰਘ ਗਈ ਇੱਧਰ ਦੀ।
ਅਸੀਂ ਆਪਦੇ ਟਰੈਕਟਰਾਂ ਮਗਰੀ ਤਵੀਆਂ ਪਾ ਕੇ ਰਟੌਲਾਂ ਤੱਕ ਅੱਗ ਬੁਝਾ ਕੇ ਆਏ।
ਹੂੰ
fire ਬ੍ਰਿਗੇਡ ਦਾ ਉਹ 'ਚ ਕੋਈ ਰੋਲ ਨਹੀਂ।
ਕੱਲੀ ਕਣਕ ਨਹੀਂ ਮੱਚੀ, ਆਸਾਂ ਉਮੀਦਾਂ ਸਤਰਾਂ ਰਾਖ ਦੇ ਵਿੱਚ ਤਬਦੀਲ ਹੋ ਗਈਆਂ ਨੇ। ਅਸੀਂ ਇੱਕ ਜ਼ਮੀਨ ਦੇ ਵਿੱਚ ਖੜੇ ਆਂ। ਅੱਜ ਤੋਂ 4-5 ਦਿਨ ਪਹਿਲਾਂ ਇੱਥੇ ਸੁਨਹਿਰੀ ਰੰਗ ਦੇ ਵਿੱਚ ਲਹਿਰਾਉਂਦੀ ਹੋਈ ਆਸਾਂ ਉਮੀਦਾਂ ਸਦਰਾਂ ਦੇ ਰੂਪ ਦੇ ਵਿੱਚ ਕਣਕ ਖੜੀ ਸੀ, ਤਾਂ ਹੁਣ ਤੋਂ 2 ਦਿਨਾਂ ਬਾਅਦ ਇੱਥੇ ਰਾਖ ਦੇ ਜਿਹੜੇ ਛੋਟੇ ਛੋਟੇ ਢੇਰ ਹੈ ਉਹ ਨਜ਼ਰ ਆ ਰਹੇ ਆ। ਤੇ ਜਿਹੜੀ ਸੁਨਹਿਰੇ ਰੰਗੀ ਜਿਹੜੀ ਬੱਲੀ ਸੀ ਕਣਕ ਦੀ, ਉਹ ਰਾਖ ਦੇ ਵਿੱਚ ਤਬਦੀਲ ਹੋ ਗਈ ਹੈ। ਇਹ ਇਕੱਲੀ ਬੱਲੀ ਨਹੀਂ ਰਾਖ ਬਣੀ, ਇਹ ਕਿਸਾਨ ਦੀਆਂ ਆਸਾਂ ਉਮੀਦਾਂ ਸਦਰਾਂ, ਪਰਿਵਾਰ ਦੀਆਂ ਆਸਾਂ ਉਮੀਦਾਂ ਸਦਰਾਂ ਆ ਰਾਖ ਦੇ ਰੂਪ ਦੇ ਵਿੱਚ ਢੇਰ ਹੋ ਗਈਆਂ ਨੇ। ਆਪਾਂ ਗੱਲਬਾਤ ਕਰਦੇ ਆਂ ਬਾਈ ਜੀ, ਆਪਣੇ ਕੋਲੇ ਆਪਦਾ ਵਾਹਣ ਹੀ ਸੀਗਾ ਜਾਂ ਠੇਕੇ ਤੇ ਵੀ ਲਿਆ ਹੋਇਆ ਸੀ?
ਨਹੀਂ, ਠੇਕੇ ਤੇ ਸਾਰਾ, ਠੇਕੇ ਤੇ।
ਹੂੰ।
ਸਾਰੇ ਵਾਹਣ ਠੇਕੇ ਤੇ।
ਕਿੰਨਾ ਕੁ ਵਾਹਣ ਠੇਕੇ ਤੇ ਲਿਆ ਹੋਇਆ ਸੀ?
ਇਹ 45 ਕਿੱਲੇ ਠੇਕੇ ਤੇ ਸੀ ਵਾਹਣ ਜੀ।
ਹੂੰ।
ਤੇ 17 ਕਿੱਲੇ ਕਣਕ ਮੱਚ ਗਈ।
45 ਕਿੱਲੇ ਵਾਹਣ ਠੇਕੇ ਤੇ ਸੀ, 17 ਕਿੱਲੇ ਕਣਕ ਮੱਚ ਗਈ ਹੈ।
ਹਾਂਜੀ, ਦੂਜਾ ਜਿਹੜਾ ਟਾਂਗਰ ਉਹ ਵੀ ਨਾੜ ਹੀ ਮੱਚ ਗਿਆ ਸਾਰੇ।
ਹੂੰ।
45 ਨਾੜ ਸਾਰਾ ਮੱਚ ਗਿਆ, ਕਣਕ ਵੀ ਮੱਚ ਗਈ ਸਾਰੀ।
ਹੂੰ। ਹੂੰ। ਤੁਹਾਡੇ ਕੋਲੇ ਹੁਣ ਤੱਕ ਪਹੁੰਚਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਜਾਂ ਸਰਕਾਰ ਦਾ ਨੁਮਾਇੰਦਾ?
ਨਹੀਂ, ਕੋਈ ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ।
ਕਿਸੇ ਨੇ ਵੀ ਨਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਨਾ, ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ ਜੀ। ਪਿੰਡ ਵਾਲੇ ਬਸ ਸਾਥ ਦਿੰਦੇ ਜੀ।
ਹੂੰ।
ਉਹ ਪਤਾ ਵੀ ਲੈਣ ਆਉਂਦੇ ਆ।
ਰੋਵੋ ਨਾ ਬਾਈ, ਕੋਈ ਨਹੀਂ ਆ। ਤੁਸੀਂ ਕਿਸਾਨ ਆ ਬਾਈ, ਜਿਹੜੇ ਤੁਸੀਂ ਏਸੀਆਂ ਦੇ ਵਿੱਚ ਬੈਠ ਕੇ ਕਿਸਾਨੀ ਬਾਰੇ ਗੱਲਾਂ ਕਰਦੇ ਹੋ, ਜਿਨ੍ਹਾਂ ਨੂੰ ਕਿਸਾਨੀ ਦਾ ਊੜਾ ਆੜਾ ਵੀ ਨਹੀਂ ਪਤਾ, ਬੋਰ ਹੁੰਦਾ ਕਿਵੇਂ ਹੈ, ਪਾਣੀ ਕਿਵੇਂ ਹੁੰਦਾ, ਕਿੰਨੀ ਇੰਚੀ ਪਾਈਪ ਹੁੰਦੀ ਹੈ, ਉਹ ਲੋਕ ਆ ਜਿਹੜੇ ਏਸੀਆਂ ਦੇ ਵਿੱਚ ਬੰਦ ਕਮਰਿਆਂ ਦੇ ਵਿੱਚ ਬੈਠ ਕੇ ਜਿਹੜਾ ਕਿਸਾਨਾਂ ਬਾਰੇ ਤੇ ਕਿਸਾਨੀ ਬਾਰੇ ਨੁਕਤਾਚੀਨੀ ਕਰਦੇ ਆ। ਪਰ ਜਦੋਂ ਤੁਸੀਂ ਧਰਤੀ ਤੇ ਆ ਕੇ ਕਿਸਾਨ ਨੂੰ ਜਾਣਨ ਦੀ ਕੋਸ਼ਿਸ਼ ਕਰੋਗੇ, ਕਿਸਾਨੀ ਨੂੰ ਜਾਣਨ ਦੀ ਕੋਸ਼ਿਸ਼ ਕਰੋਗੇ ਡੂੰਘਾਈ ਰੂਪ ਦੇ ਵਿੱਚ, ਤਾਂ ਕਿਸਾਨੀ ਦੇ ਤੁਹਾਨੂੰ ਆਹ ਹਾਲਾਤ ਮਿਲਣਗੇ। ਕਿਸਾਨ ਆ ਜਿਹੜਾ ਪੂਰੀ ਦੁਨੀਆ ਦਾ, ਦੇਸ਼ ਦਾ ਢਿੱਡ ਭਰਦਾ, ਕਿਸਾਨ ਦੇ ਆਲੇ ਦੁਆਲੇ ਜਿਹੜਾ ਪੂਰੀ ਦੁਨੀਆ ਦਾ ਚੱਕਰ ਘੁੰਮਦਾ। ਜੇਕਰ ਕਿਸਾਨ ਉਗਾਉਣਾ ਬੰਦ ਕਰ ਦੇਵੇ ਤਾਂ ਦੁਨੀਆ ਦੇ ਵਿੱਚ ਜਿਹੜਾ ਉਹ ਕਾਲ ਪੈ ਜਾਵੇਗਾ। ਪਰ ਹੁਣ ਬਈ ਘਰ ਦਾ ਗੁਜ਼ਾਰੇ ਦੇ ਹੋਰ ਸਰੋਤ ਕੀ ਹੈ?
ਕੋਈ ਯਾਰ ਮੈਂ ਸਾਰੀ ਕਣਕ ਸਿੱਟਤੀ ਜਿਹੜੀ ਪਹਿਲਾਂ ਵੱਢੀ ਆਹ, ਹੁਣ ਇੱਕ ਬੋਰੀ ਬਾਬਿਆਂ ਹੱਥ ਰੱਖੀ, ਬਾਕੀ ਕੋਈ ਕਣਕ ਡਰਾਮੇ ਵਿਹਲੇ।
ਹੂੰ।
ਉਹ ਮੈਂ ਕਿਹਾ ਰੱਖ ਹੀ ਲੈਣੀ ਮਗਰੋਂ, ਪਤਾ ਹੀ ਨਹੀਂ ਆਹ ਗੱਲ ਕਹਾਣੀ ਵਰਤ ਜਾਣੀ ਹੈ।
ਤੁਸੀਂ ਪਹਿਲਾਂ ਸੋਚਦੇ ਸੀ ਵੀ ਆਪਾਂ ਕਣਕ ਕੁਛ ਰੱਖ ਲਾਂਗੇ, ਕੁਛ ਆਪਾਂ ਜਿਵੇਂ ਕਿਸਾਨ ਦਾ ਲੈਣ ਦੇਣ ਹੁੰਦਾ ਹੀ ਹੈ, ਉਹਦੇ ਬਾਰੇ ਵੀ।
ਹਾਂਜੀ, ਮਗਰੋਂ ਹਾਂਜੀ, ਮਗਰੋਂ ਕਣਕ ਰੱਖਦੇ ਆ, ਪਰ ਉਹ ਪਤਾ ਹੀ ਨਹੀਂ ਆਹ ਕਹਾਣੀ ਵਰਤ ਜਾਣੀ ਹੈ ਜੀ।
ਪਤਾ ਹੀ ਨਹੀਂ ਸੀ ਵੀ ਇਹ ਤਾਂ ਰਾਖ ਦਾ ਰੂਪ ਹੀ ਧਾਰਨ ਕਰ ਜੂ।
ਹਾਂ, ਉਧਰ ਮੇਰੀ ਕਣਕ ਸੀ ਖੜੀ, ਉੱਥੋਂ ਭੱਜ ਗਿਆ ਇੱਧਰ ਤੇ ਇੱਧਰ ਮੱਚੀ ਤੇ ਇੱਧਰੋਂ ਗਿਆ ਉਹ ਵੀ ਮੱਚ ਗਈ।
ਹੂੰ। ਬਈ ਕਿੰਨਾ ਕੁ ਖਰਚਾ ਆ ਗਿਆ ਸੀਗਾ ਕਣਕ ਬੀਜਣ ਤੋਂ ਲੈ ਕੇ ਵੱਢਣ ਤੱਕ, ਕਿਉਂਕਿ ਕਿਸਾਨ 100 ਆਸਾਂ ਉਮੀਦਾਂ ਸੱਧਰਾਂ ਲੈ ਕੇ ਸੋਚਦਾ।
ਅੱਗ ਬਹੁਤ। ਖਰਚਾ ਵੀ ਬਹੁਤ ਜੀ, ਦੋ ਤਿੰਨ ਸਪਰੇਆਂ ਕੀਤੀਆਂ, ਦੂਜੀਆਂ ਬਹਾਰ ਵਾਲੀਆਂ, ਗੰਦ ਵਾਲੀ ਸਪਰੇਅ ਵੀ ਕੀਤੀ ਜੀ।
ਹੂੰ।
ਬਾਕੀ ਪਾਣੀ ਧਾਣੀ ਖਾਦਾਂ ਖੁੱਦਾਂ ਸਭ ਬੰਦਿਆਂ ਕੋਲ ਪਵਾਈ ਦੀਆਂ ਜੀ, ਇੰਨਾ ਇਕੱਲਾ ਬੰਦਾ ਕਰ ਨਹੀਂ ਸਕਦਾ ਕੰਮ।
ਹੂੰ।
ਹਾਂ, ਬਹੁਤ ਖਰਚਾ ਆ ਜਾਂਦਾ ਜੀ।
ਹੂੰ। ਜੋ ਤੁਸੀਂ ਗੱਲਾਂ ਸੋਚੀਆਂ ਹੋਈਆਂ ਸੀਗੀਆਂ ਕਿ ਆਪਾਂ ਪਰਿਵਾਰ ਨੂੰ ਲੈ ਕੇ ਇਹ ਕੰਮ ਕਰਾਂਗੇ, ਹੋਰ ਆਪਣੇ ਬੱਚਿਆਂ ਨੂੰ ਲੈ ਕੇ 100 ਅਰਮਾਨ ਹੁੰਦੇ ਆ, ਉਹ ਸਾਰੇ ਧਰੇ ਧਰਾਏ ਰਹਿ ਗਏ।
ਸਾਰੇ ਸਾਰੇ ਪਾਣੀ ਫਿਰ ਗਏ ਸਾਰੇ ਉਮੀਦਾਂ ਦੇ।
ਹੂੰ।
ਦਿਲ ਟੁੱਟਿਆ ਪਿਆ ਵੀ ਕੀ ਕਰਨਾ ਬਾਈ, ਕਾਹਦੀ ਕਰਨੀ।
ਇਹ ਦਿਲ ਨਾ ਛੱਡੋ ਬਈ, ਲੋਕ ਤੁਹਾਡੇ ਨਾਲ ਹੈ। ਪੰਜਾਬ ਦੇ ਜੋ ਸੰਸਥਾਵਾਂ ਕੰਮ ਕਰਦੀਆਂ ਨੇ ਲੋਕਾਂ ਨੂੰ ਲੈ ਕੇ, ਉਹ ਤੁਹਾਡੇ ਨਾਲ ਆ। ਦਿਲ ਨਾ ਛੱਡੋ, ਪ੍ਰਮਾਤਮਾ ਇੱਕ ਖੂਹ ਬੰਦ ਕਰਦਾ ਤਾਂ ਦੂਜਾ ਦਰਵਾਜ਼ਾ ਖੋਲ੍ਹ ਵੀ ਦਿੰਦਾ। ਤਾਂ ਤੁਸੀਂ ਇਹ ਨਾ ਕਹੋ ਵੀ ਅੱਖਾਂ ਦੇ ਵਿੱਚ ਪਾਣੀ ਬੇਸ਼ੱਕ ਤੁਹਾਡੇ ਹੈਗਾ, ਦਰਦ ਹੈ। ਕਿਸਾਨ ਆਪਣੇ ਫਸਲ ਨੂੰ ਜਿਹੜਾ ਪੁੱਤਾਂ ਵਾਂਗੂ ਪਿਆਰ ਕਰਦਾ, ਜੇਕਰ ਸਭ ਤੋਂ ਵੱਧ ਕਿਸਾਨ ਪਿਆਰ ਕਰਦਾ ਆਪਣੇ ਪਰਿਵਾਰ ਨੂੰ ਤੇ ਦੂਜੇ ਨੰਬਰ ਤੇ ਪੁੱਤਾਂ ਵਾਂਗੂ ਆਪਣੀ ਫਸਲ ਨੂੰ ਪਾਲਦਾ। ਤੇ ਹੋਰ ਨੌਜਵਾਨ ਵੀ ਇੱਥੇ ਖੜਾ ਹੈ, ਇਹਨਾਂ ਦੀ ਜਿਹੜੀ ਕਣਕ ਹੈ ਉਹ ਵੀ ਸੜ ਕੇ ਸੁਆਹ ਹੋ ਗਈ ਹੈ। ਤੁਹਾਡਾ ਬਈ ਵਾਹਣ ਕਿੰਨਾ ਸੀ? ਠੇਕੇ ਤੇ ਲਿਆ ਹੋਇਆ ਸੀ? ਜੱਦੀ ਵਾਹਣ ਕਿੰਨਾ ਸੀ ਤੁਹਾਡੇ ਕੋਲੇ?
ਜੱਦੀ ਵਾਹਣ ਤਾਂ ਕਿੱਲਾ ਹੀ ਇੱਕ ਤੇ 12 ਕਿੱਲੇ ਠੇਕੇ ਦੇ ਸੀਗੇ।
ਉਹ ਸਾਰੀ ਮੱਚ ਗਏ ਜਾਂ ਕੋਈ ਬਚਾ ਰਹਿ ਗਿਆ?
ਨਹੀਂ, ਸਾਰੀ ਮੱਚ ਗਈ, ਦੋ ਪਾਸੇ ਸੀਗੇ, ਦੋਵੇਂ ਪਾਸੇ ਸਾਰੀ ਮੱਚ ਗਈ। ਇੱਕ ਟਰਾਲਾ ਮੱਚ ਗਿਆ ਵਿੱਚ।
ਅੱਛਾ, ਟਰਾਲਾ ਵੀ ਵਿੱਚ ਹੀ ਮੱਚ ਗਿਆ।
ਵੱਢਣ ਲੱਗੇ ਸੀ ਕਣਕ ਤੇ ਉਹਨੂੰ ਅੱਗ ਪੈ ਗਈ।
ਤੁਸੀਂ ਵਾਢੀ ਦੀ ਤਿਆਰੀ ਕਰ ਰਹੇ ਸੀਗੇ, ਉਦੋਂ ਨੂੰ ਅੱਗ ਪਈ ਹੈ।
ਮੈਂ ਵੱਢਣੀ ਬਸ 4 ਕੁ ਵਜੇ ਆਉਣੀ ਸੀ ਮਸ਼ੀਨ ਤੇ 2:30 ਵਜੇ ਅੱਗ ਪੈ ਗਈ ਸਾਰੇ ਵਾਹਣ। ਟਰਾਲਾ ਇਹ ਲਾ ਕੇ ਹੀ ਗਏ ਸੀ, ਵਿੱਚ ਹੀ ਮੱਚ ਗਿਆ।
ਬਈ ਹੁਣ ਪੂਰਤੀ ਕਿਵੇਂ ਹੋਊਗੀ? ਲੱਗਦਾ ਕਿ ਬਈ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, 17 ਕਿੱਲੇ ਜਾਂ 45 ਕਿੱਲੇ ਬਹੁਤ ਜ਼ਿਆਦਾ ਜ਼ਮੀਨ ਹੁੰਦੀ ਹੈ, ਇਹਦੀ ਪੂਰਤੀ ਕਿਵੇਂ ਹੋਊਗੀ? ਲੱਗਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਛੇਤੀ ਪੂਰਤੀ ਹੋ ਜੂਗੀ ਇਹ ਚੀਜ਼ ਦੀ?
ਨਹੀਂ, ਛੇਤੀ ਕਿੱਥੇ, ਕੋਈ 4-5 ਸਾਲ ਲੱਗ ਜਾਣੇ ਇੱਥੋਂ ਤਾਈਂ ਪਹੁੰਚਦੇ ਸਾਨੂੰ, ਜੇ ਨਹੀਂ ਸਾਡੀ ਮਦਦ ਕਰਦਾ, ਜੇ ਕੋਈ ਕਰਦੇ ਤਾਂ ਫਿਰ ਸੌਖਾ ਹੋ ਜੂਗਾ ਜੀ। ਹੁਣ ਸਾਨੂੰ ਉਮੀਦ ਸਰਕਾਰ ਤੇ ਉਮੀਦ ਹੀ, ਜਿਹੜਾ ਹੁਣ ਤੇ ਹਾਲ ਚਾਲ ਨਹੀਂ ਪੁੱਛਿਆ ਸਾਡਾ ਜੀ ਵੀ ਕਿੰਨੀ ਅੱਗ ਲੱਗੀ ਹੈ। 3000 ਏਕੜ ਸੜ ਗਿਆ ਸਾਰਾ।
ਪੂਰੇ ਏਰੀਆ ਦਾ ਇਹ?
ਹਾਂਜੀ ਹਾਂਜੀ।
ਤੁਹਾਡੇ ਪੂਰੇ ਇਕੱਲੇ ਪਿੰਡ ਦਾ?
ਸਾਡੇ ਪਿੰਡ ਦਾ ਤੇ ਨਾਲ ਦੇ ਪਿੰਡ ਦਾ, ਦੋ ਪਿੰਡਾਂ 'ਚ 3000 ਏਕੜ ਤੋਂ ਜ਼ਿਆਦਾ ਸੜਿਆ। ਹਾਂ, ਸਾਰਾ ਸਾਡੇ ਤਾਂ ਤੂੜੀ ਕੁਛ ਵੀ ਨਹੀਂ ਰਹਿ ਗਿਆ, ਸਾਰੇ ਖਤਮ ਹੋ ਗਈ ਸਾਡੇ ਪਿੰਡ 'ਚ ਤਾਂ। ਸਾਡੇ ਤਾਂ ਮੰਨ ਲਓ ਐਸਸੀ ਭਾਈਚਾਰੇ ਤੋਂ ਚੱਲ ਝੋਨਾ ਲਵਾ ਲਈਦਾ ਤੂੜੀ ਦੀਆਂ ਟਰਾਲੀਆਂ ਲਾ ਕੇ, ਉਹ ਵੀ ਹੁਣ ਸਾਡੇ ਮੂੰਹ ਵੱਲ ਵਹਿੰਦੇ ਆ। ਸਾਡੇ ਕੋਲੇ ਤਾਂ ਆਪ ਹੈ ਨਹੀਂ ਹੁਣ, ਅਸੀਂ ਕਿੱਥੋਂ ਲਾਉਣੀ ਕਿਸੇ ਤੇ।
ਜੀ, ਇੱਕ ਚੱਕਰ ਬਾਈ ਬਣਿਆ ਹੁੰਦਾ, ਜਿਵੇਂ ਬਾਈ ਦੂਜੇ ਭਾਈਚਾਰੇ ਦੀ ਬਾਈ ਨੇ ਗੱਲ ਕੀਤੀ ਹੈ ਕਿ ਇੱਕ ਚੈਨ ਬਣੀ ਹੁੰਦੀ ਹੈ ਆਪਣੇ ਆਮ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਦੂਜਾ ਭਾਈਚਾਰਾ ਕਿਸਾਨੀ ਤੇ ਨਿਰਭਰ ਹੁੰਦਾ ਹੈ, ਕਿਸਾਨੀ ਜਿਹੜੀ ਹੁੰਦੀ ਆ ਉਹ ਆੜ੍ਹਤੀਏ ਤੇ ਨਿਰਭਰ ਹੁੰਦੀ ਹੈ, ਉਹ ਚੈਨ ਹੁਣ ਟੁੱਟਦੀ ਹੋਈ ਨਜ਼ਰ ਆ ਰਹੀ ਹੈ।
ਹਾਂਜੀ, ਟੁੱਟਦੀ ਛੱਡ ਕੇ ਪੂਰੀ ਤਰ੍ਹਾਂ ਜੀ, ਦਿਲ ਵੀ ਟੁੱਟਿਆ ਪਿਆ।
ਤੁਸੀਂ ਰੋਵੋ ਨਾ ਬਈ, ਤੁਹਾਡੇ ਨਾਲ ਲੋਕ ਖੜੇ ਆ, kisaan ਤੁਹਾਡੇ ਨਾਲ ਹੈ, ਸੰਸਥਾਵਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ।
ਕੀ ਕਰਾਂਗੇ?
ਬਾਈ ਜਿਹੜੇ ਕਿਸਾਨੀ ਬਾਰੇ ਗੱਲਾਂ ਕਰਦੇ ਆ ਬੰਦ ਏਸੀਆਂ ਦੇ ਵਿੱਚ ਬਹਿ ਕੇ ਕਿ ਨੁਕਤਾਚੀਨੀ ਕਿਸਾਨੀ ਬਾਰੇ ਕਰਦੇ ਆ, ਪਰ ਜਿਹੜੇ kisaan ਦੇ ਦਰਦ ਹੈ, ਅੱਖਾਂ ਦੇ ਵਿੱਚ ਪਾਣੀ ਹੈ, ਹੰਝੂ ਹੈ, ਸ਼ਾਇਦ ਉਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਉਹ ਓਹਲੇ ਰਹਿੰਦੇ ਆ।
ਹਾਂਜੀ, ਇਹ ਤਾਂ ਹੈ। ਹੁਣ ਦੁਬਾਰਾ ਦੋ ਵਾਰੀ ਕਣਕ ਬੀਜੀ ਸੀ, ਇਹ ਪਹਿਲੀ ਵਾਰੀ ਬੀਜੀ ਉੱਗੀ ਨਹੀਂ, ਬੱਤਰ ਖੁੱਸ ਗਈ ਜਾਂ ਕਿਵੇਂ ਬੀਜ ਦਾ ਲਾ ਲਓ ਜਾਂ ਕਿਵੇਂ ਵੀ, ਦੋ ਵਾਰੀ ਕਣਕ ਬੀਜੀ ਸੀ।
ਦੁਬਾਰਾ ਬੀਜੀ।
6 ਮਹੀਨੇ ਪਾਲੀ, ਪਾਣੀ, ਸਪਰੇਆਂ, ਖਾਦਾਂ, ਤੇ ਜਦੋਂ ਐਂਡ ਤੇ ਆ ਕੇ, ਹਾਂਜੀ, ਮਤਲਬ ਅਸੀਂ ਵਿੱਚ ਮੌਜੂਦ ਸੀ ਜਦੋਂ ਅੱਗ ਲੱਗੀ ਆ।
ਤੁਸੀਂ ਇੱਥੇ ਹੀ ਸੀਗੇ?
ਅਸੀਂ ਇੱਥੇ ਹੀ ਸੀ, ਅੱਗ ਲੱਗੀ ਜਦੋਂ ਭੱਜ ਕੇ ਅਸੀਂ ਆਪਦੀ ਮਸਾਂ ਜਾਨ ਬਚਾਈ, ਉਹ ਉਧਰਲੇ ਬੰਨਿਓ ਅੱਗ ਆਈ ਹੈ ਜੀ। ਅਸੀਂ ਟਰੈਕਟਰ ਵਿੱਚ ਛੱਡੇ, ਤਵੀਆਂ ਮਾਰੀ ਜਾਂਦੇ ਸੀ। ਇੱਕ ਵਾਰੀ ਅੱਗ ਸਲੋ ਪੈ ਗਈ, ਬਾਅਦ ਚ ਹਵਾ ਦਾ ਇੱਕੇ ਵਾਰ ਬੁੱਲਾ ਆਇਆ ਜੀ, ਬਸ ਸਾਡੇ ਤੋਂ ਆਪ ਤੋਂ ਹੀ ਮਸਾਂ ਭੱਜ ਕੇ ਅਸੀਂ ਉਹ ਜਾ ਕੇ ਗੁੱਟ ਤੇ ਨਹਿਰ ਤੇ ਜਾ ਕੇ ਖੜੇ।
ਅੱਛਾ, ਇੱਕੇ ਦਮ ਹੀ ਹਵਾ ਦਾ ਫਲੋ ਬਣ ਗਿਆ।
ਹਾਂਜੀ, ਮਿੰਟ 5 ਵੀ ਨਹੀਂ ਲੱਗੇ ਜੀ ਇੱਥੇ ਕਣਕ ਮੱਚਣ ਤੇ। 5 ਮਿੰਟ ਵੀ ਆਪਾਂ ਜ਼ਿਆਦਾ ਕਹਿਣਾ। ਇੱਕ ਹੀ ਵਾਰੀ ਬੁੱਲਾ ਆਇਆ, ਬਸ ਉੱਥੋਂ ਲੱਗਿਆ ਤੇ ਸਿੱਧਾ ਉਹ ਗੁੱਟ ਤੱਕ ਹੀ ਗਿਆ ਜੀ। ਇੱਥੋਂ ਤੱਕ ਆ ਕਣਕ ਸੀਗੀ, ਬਾਕੀ ਗਾਂਹ ਨਾੜ ਸੀ, ਸਾਰਾ ਸਫਾਇਆ ਕਰਤਾ ਜੀ।
ਇੱਧਰ ਬਈ ਪਿੰਡ ਦੇ ਬਿਲਕੁਲ ਨੇੜੇ ਅੱਗ ਲੱਗ ਗਈ ਸੀ, ਪਿੰਡ ਵੀ ਅੱਗ ਦੇ ਘੇਰੇ ਦੇ ਵਿੱਚ ਆ ਗਿਆ ਸੀ।
ਹਾਂਜੀ, ਉਹ ਬਾਕੀ ਉਹ ਹਰੀਜਨ ਦੇ ਆਪਣੇ ਘਰ ਆ ਸਾਰੇ ਉਹਨਾਂ ਦੇ, ਉਹਦਾ ਮਤਲਬ ਸਾਰਾ ਯਾਨੀ ਕਿ ਜਿੰਨੇ ਹਰੀਜਨ ਸੀਗੇ ਪਰਿਵਾਰ ਆ ਗਏ ਪਾਣੀ ਲੈ ਕੇ, ਉਹਨਾਂ ਦੇ ਘਰ ਬਚ ਗਏ। ਇਸ ਕਰਕੇ ਬਚ ਗਏ, ਮਤਲਬ ਵੀ ਉਹ ਘਰਾਂ ਦੇ ਕੋਲੇ ਪਾਣੀ ਦਾ ਪ੍ਰਬੰਧ ਹੈਗਾ ਸੀ ਜਾਂ ਨਾਲ ਰੂੜੀਆਂ ਸੀ, ਉਹ ਪਾਣੀ ਪਾਈ ਗਏ ਉੱਤੇ। ਜੇ ਆਪਾਂ ਕਹਿੰਦੇ ਵੀ ਜਿਵੇਂ ਇੱਥੋਂ ਅੱਗ ਗਈ ਆ, ਕੋਈ fire ਬ੍ਰਿਗੇਡ ਨਹੀਂ ਆਈ ਸਾਡੇ ਕੋਲੇ, ਕੋਈ ਕੁਛ ਨਹੀਂ। ਅਸੀਂ ਆਪਦੇ ਸਪਰੇਅ ਪੰਪ ਸੀ ਜਿਹੜੇ ਟਰੈਕਟਰਾਂ ਵਾਲੇ, ਉਹਨਾਂ ਨਾਲ ਉੱਥੇ ਅੱਗ ਕੰਟਰੋਲ ਕੀਤੀ, ਨਹੀਂ ਤਾਂ ਉਹ ਘਰ ਵੀ ਵਿੱਚ ਨੁਕਸਾਨੇ ਜਾਣੇ ਸੀਗੇ।
ਤੁਹਾਡੇ ਕੋਲੇ fire ਬ੍ਰਿਗੇਡ ਕਿੰਨੇ ਟਾਈਮ ਤੱਕ ਪਹੁੰਚ ਗਏ? ਅੱਗ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ?
ਅੱਗ ਜੀ ਲੱਗੀ ਕੋਈ 2:30 ਵਜੇ, fire ਬ੍ਰਿਗੇਡ ਸਾਨੂੰ ਮਨੋ ਜਿਹੜਾ ਅੰਕਲ ਹੁਣਾਂ ਦਾ ਦੂਸਰਾ ਖੇਤ ਆ ਸੇਖਵਾਂ ਵਾਲੀ ਸੜਕ ਤੇ, ਉੱਥੇ ਸਾਨੂੰ ਮਿਲੀ ਆ ਜੀ ਤਕਰੀਬਨ ਉਹ 4 4:30 5 ਦੇ ਅੰਦਰ।
ਉਹ ਸਿੱਧੀ ਲੰਘ ਗਈ ਇੱਧਰ ਦੀ।
ਅਸੀਂ ਆਪਦੇ ਟਰੈਕਟਰਾਂ ਮਗਰ ਹੀ ਤਵੀਆਂ ਪਾ ਕੇ ਰਟੌਲਾਂ ਤੱਕ ਅੱਗ ਬੁਝਾ ਕੇ ਆਏ। fire ਬ੍ਰਿਗੇਡ ਦਾ ਉਹ 'ਚ ਕੋਈ ਰੋਲ ਨਹੀਂ।
ਤੁਸੀਂ ਆਪ ਆਪਣੇ ਤਰੀਕੇ ਨਾਲ ਅੱਗ ਬੁਝਾਈ ਆ, ਪਰ ਇੰਨੇ ਲੇਟ fire ਬ੍ਰਿਗੇਡ ਹੋ ਗਈ ਆ।
fire ਬ੍ਰਿਗੇਡ ਦਾ ਤਾਂ ਜੀ ਅਸੀਂ ਤਾਂ ਜਿਹੜੀ ਵੀ ਉਹਨੇ ਪਿੱਛੇ ਬੁਝਾਈ ਹੋਵੇ ਜਾਂ ਕਿਵੇਂ, ਅਸੀਂ ਕਹਿ ਨਹੀਂ ਸਕਦੇ ਕੁਝ। ਜਿਹੜੀ ਅਸੀਂ ਰਟੌਲਾਂ ਸਾਡੇ ਪਿੰਡ ਤੋਂ ਅੱਗ ਚੱਲ ਕੇ ਰਟੌਲਾਂ ਤੱਕ ਗਈ ਹੈ ਜੀ, ਉਹ ਅਸੀਂ ਆਪਦੇ ਟਰੈਕਟਰਾਂ ਨਾਲ ਪਿੰਡ ਦੇ ਖੁਦ ਜਾਣਾ ਜਾਂ ਕਿ ਬਾਕੀ ਨਾਲ ਦੇ ਪਿੰਡਾਂ ਨੇ ਬਹੁਤ ਸਾਥ ਦਿੱਤਾ, ਟਰੈਕਟਰ ਬਹੁਤ ਆਏ ਜੀ। ਪਾਣੀ ਵਾਲੀਆਂ ਟੈਂਕੀਆਂ ਅਸੀਂ ਸਪਰੇਅ ਪੰਪ ਜਿਹੜੇ ਹੁੰਦੇ ਆ ਸਾਡੇ ਘਰਾਂ 'ਚ ਜਾਂ ਟਰੈਕਟਰਾਂ ਵਾਲੇ, ਉਹਨਾਂ ਦੇ ਯੋਗਦਾਨ ਨਾਲ ਅੱਗ ਬੁਝੀ ਹੈ ਜੀ। ਆਪਾਂ ਆਖੀਏ ਸਰਕਾਰ ਦਾ ਇਹ 'ਚ ਕੋਈ ਜ਼ਿਆਦਾ ਵੱਡਾ ਰੋਲ ਨਹੀਂ ਰਿਹਾ।
ਬਈ ਹੁਣ ਜਿਵੇਂ ਹੁਣ ਜੀਰੀ ਵੀ ਲੱਗਣੀ ਆ, ਝੋਨਾ ਵੀ ਲੱਗੂਗਾ, ਹੁਣ ਉਹ ਤੁਸੀਂ ਖਰਚਾ ਫਿਰ ਕਿਵੇਂ ਅਫੋਰਡ ਕਰੋਗੇ? ਉਹ ਕਿੱਥੋਂ ਫਿਰ ਉਹ ਚੀਜ਼ਾਂ ਹੋਣਗੀਆਂ?
ਉਹ ਸੋਚਦੇ ਜੀ ਆੜ੍ਹਤੀਏ ਜਵਾਬ ਹੀ ਦੇ ਸਕਦੇ, ਉਹਨਾਂ ਦੇ ਪਹਿਲਾਂ ਪੈਸੇ ਰਹਿੰਦੇ ਜੀ। ਇਹ ਤਾਂ ਉਹਨਾਂ ਦੀ ਮਰਜ਼ੀ ਆ ਦੇਣ ਨਾ ਦੇਣ, ਹਨਾ।
ਆੜ੍ਹਤੀਆਂ ਦੀ ਗੱਲ ਖੜੀ ਆ।
ਹਾਂਜੀ, ਆੜ੍ਹਤੀਆਂ ਦੀ ਖੜੀ ਆ ਜੀ। ਆੜ੍ਹਤੀਏ ਕਿੱਥੋਂ, ਅਗਲਿਆਂ ਦਾ ਇੰਨਾ ਘਾਟਾ ਪੈ ਗਿਆ, ਕਿੱਥੋਂ ਗਾਂਹ ਕਿੱਥੋਂ ਪੂਰੇ ਕਰਾਂਗੇ, ਹਨਾ। ਬਹੁਤ ਔਖਾ ਹੋ ਜਾਂਦਾ, ਇਸ ਫਸਲਾਂ ਤੇ ਉਮੀਦਾਂ ਹੁੰਦੀਆਂ ਜੀ ਆਪਾਂ ਨੂੰ।
ਬਈ ਇਹ ਬਾਈ ਨੇ ਸੁੱਖ ਬਾਈ ਹੁਣੀ ਕਹਿੰਦੇ ਆ ਵੀ ਜਿਹੜਾ ਵੀ ਇਹ ਬਾਈ ਝੋਨਾ ਲਾਉਣਗੇ, ਇਹ 17 18 ਕਿੱਲੇ ਮੱਚੇ, 17 18 ਕਿੱਲਿਆਂ ਦੀ ਪਨੀਰੀ ਇਹ ਬਾਈ ਦਊਗਾ।
ਹਾਂ, ਕੋਈ ਚੱਕਰ ਹੀ ਨਹੀਂ ਬਾਈ, ਭਾਵੇਂ 20 ਕਿੱਲੇ।
ਤੁਹਾਡੇ ਵੱਲੋਂ ਹੋਊਗੀ ਪਨੀਰੀ 17 18 ਕਿੱਲਿਆਂ ਦੀ?
17 18 ਕਿੱਲਿਆਂ ਦੀ ਪਨੀਰੀ ਅਸੀਂ ਦੇਵਾਂਗੇ, ਕਿਉਂਕਿ ਬਾਈ ਨੁਕਸਾਨ ਬਹੁਤ ਜ਼ਿਆਦਾ।
ਹਾਂਜੀ, ਦੇ ਦਾਂਗੇ ਆਪਾਂ। ਹਾਂਜੀ। ਬਹੁਤ ਵੀਰ ਦਾ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਯਾਰ, ਦੇਖਿਆ ਨਹੀਂ ਜਾਂਦਾ ਹਨਾ।
ਬਿਲਕੁਲ ਬਿਲਕੁਲ।
ਜਿਵੇਂ ਲੋਕ ਕਹਿ ਦਿੰਦੇ ਆ ਵੀ ਰੱਸਾ ਮੋਨੋ ਇੱਥੇ ਆ ਕੇ ਚੱਕਦਾ ਬੰਦਾ, ਜਮਾਂ ਐਨ ਸਿਰਾ ਹੋਇਆ ਪਿਆ।
ਬਿਲਕੁਲ ਬਿਲਕੁਲ।
2-2.5 ਕਿੱਲੇ ਆਪਦੀ ਜ਼ਮੀਨ ਸੀ ਵਿਚਾਰੇ ਕੋਲੇ, ਠੇਕੇ ਲੈ ਕੇ ਤੁਹਾਡੇ ਸਾਹਮਣੇ ਸਾਰੀ ਸਵਾਹ ਬਣ ਗਈ ਯਾਰ। ਕੀ ਕਰੂ ਬੰਦਾ ਯਾਰ।
ਠੇਕੇ ਤੇ ਜ਼ਮੀਨ ਲੈ ਕੇ kisaan ਆਪਣੇ ਪਰਿਵਾਰ ਨੂੰ ਧੱਕਾ ਲਾਉਣ ਦੀ ਕੋਸ਼ਿਸ਼ ਕਰਦਾ, ਪਰ ਕਿਤੇ ਨਾ ਕਿਤੇ ਕੁਦਰਤ ਵਫਾ ਨਹੀਂ ਕਰਦੀ ਔਰ ਕਦੇ ਨਾ ਕਦੇ ਸਰਕਾਰਾਂ ਵੀ ਵਫਾ ਨਹੀਂ ਕਰਦੀਆਂ।
ਹਾਂਜੀ, ਬਿਲਕੁਲ ਬਿਲਕੁਲ, ਸਾਰਾ ਸਿਸਟਮ ਆ ਜੀ। ਅੱਗੇ ਮੈਂ ਇੱਥੇ ਗੱਲਾਂ ਕਰਦਾ ਵੀ ਆਪਾਂ ਕਹੀ ਜਾਂਦੇ ਵੀ ਮੁਆਵਜ਼ਾ ਮੰਗੀਏ, ਬਾਈ ਕਿਸੇ ਨੇ ਕੱਖ ਨਹੀਂ ਦੇਣਾ। ਜੇ ਦੇਣਾ ਤੇ ਆਪਣੇ ਭੈਣ ਭਰਾਵਾਂ ਨੇ ਦੇਣਾ। ਬਾਹਰ ਬੈਠੇ ਵੀਰ, NRI ਵੀਰ ਆ, ਜਾਂ ਪਿੰਡਾਂ ਵਾਲੇ ਜਿਹੜੇ ਬੈਠੇ ਆ ਬਾਈ, ਇਹਨਾਂ ਤੱਕ ਵੀਡੀਓ ਪਹੁੰਚ ਜੇ, ਬਸ ਇਹਨਾਂ ਲੋਕਾਂ ਨੇ ਹੈਲਪ ਕਰਨੀ, ਕਿਉਂਕਿ ਜ਼ਿਮੀਦਾਰ ਦਾ ਦਰਦ ਜ਼ਿਮੀਦਾਰ ਹੀ ਜਾਣ ਸਕਦਾ, ਹੋਰ ਬੰਦਾ ਨਹੀਂ ਜਾਣ ਸਕਦਾ। ਇੱਥੇ ਸਾਰਾ ਕੁਝ ਮੱਚਿਆ ਪਿਆ, ਸਵਾਹ ਹੋਇਆ ਪਿਆ, ਫਿਰ ਵੀ ਵਿਚਾਰਾ ਆਂਹਦਾ ਚੱਲ ਕੋਈ ਨਹੀਂ ਹੁੰਦਾ ਯਾਰ, ਰੱਬ ਦੇਊਗਾ।
ਆਹ ਦੇਖ ਬਾਈ ਬੱਲੀਆਂ ਦਿਖਾਉਣਾ,
ਬਿਲਕੁਲ ਬਿਲਕੁਲ।
ਹਾਂ,
ਆਹ ਬੱਲੀਆਂ
ਇਹ ਤਾਂ ਬਿਲਕੁਲ ਬਈ ਰਾਖ ਹੀ ਬਣੀ।
ਜਮਾ ਜਮਾ ਐ ਮਿੱਟੀ ਹੋ ਗਈ।
ਆਹ ਦੇਖੋ ਬੱਲੀਆਂ, ਆਹ ਸਾਡੇ ਪਿੰਡਾਂ ਦੇ ਹਾਲਾਤ ਨੇ। ਤੇ ਆਹ ਜਿਹੜੀ ਸਰਕਾਰ ਆ, ਸਰਕਾਰ ਦਾ ਨਾ ਤਾਂ ਕੋਈ MLA ਪਹੁੰਚਿਆ, ਨਾ ਕੋਈ ਮੰਤਰੀ ਪਹੁੰਚਿਆ, ਤੇ ਨਾ ਹੀ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਹਲੇ ਤੱਕ ਕੋਈ ਬਿਆਨ ਦਿੱਤਾ ਆ ਵੀ ਜੀਰੇ ਦੇ ਵਿੱਚ 3000 ਏਕੜ ਜ਼ਮੀਨ ਮੱਚ ਗਈ, ਉਹਦੇ ਨਾਲ ਲੋਕਾਂ ਜਿਹੜੇ ਲੋਕਾਂ ਨਾਲ ਮੈਂ ਖੜਾ, ਜਿਹੜਾ ਬੱਚਾ ਮੱਚਿਆ ਮੈਂ ਉਹਨਾਂ ਨਾਲ ਖੜਾ। ਇੱਕ ਵੀ ਬਿਆਨ ਨਹੀਂ ਇਹਨਾਂ ਦੇ ਸਰਕਾਰ ਦੇ ਮੂੰਹ ਚੋਂ, ਇੱਕ ਵੀ ਬਿਆਨ ਨਹੀਂ ਹੈਗਾ।
ਤੇ ਆ ਬਾਈ ਹੁਣੀ ਰੋ ਰੋ ਕੇ ਆਪਦੀਆਂ ਦਰਦ ਕਹਾਣੀਆਂ ਦੱਸ ਰਹੇ ਆ। ਆ ਆਕਾਸ਼ ਆ ਮੁੰਡਾ, ਉਰੇ ਆ ਮੁੰਡਿਆ। ਆ ਬਾਈ ਸਾਡਾ 1 ਕਿੱਲਾ ਪੈਲੀ ਇਹਦੇ ਕੋਲੇ, ਇੱਕ ਕਿੱਲਾ ਪੈਲੀ ਆ, ਸਾਰੀ ਬਾਈ ਇਹ ਕਰਦਾ ਠੇਕੇ ਤੇ।
ਬਾਈ ਜੀ, ਬਾਹਰਲੇ ਮੁਲਕ ਦੇ ਵਿੱਚ
ਆ ਬਾਈ ਕੋਲੇ 2.5 ਕਿੱਲੇ ਪੈਲੀ ਆ। ਆ ਬਾਈ ਉਰੇ ਆਓ।
ਦੱਸਾਂ ਦਾ ਠੇਕੇ ਤੇ ਲਿਆ ਹੋਇਆ ਸੀ।
ਠੇਕੇ ਦੇ ਵਾਹਨ ਲਿਆ ਯਾਰ। ਇਹ ਗਰੀਬ ਬੰਦੇ ਕਿੱਧਰ ਜਾਣ, ਕਿੱਧਰ ਜਾਣ ਬੰਦੇ? ਅੱਜ ਪਿੰਡ ਖੜੇ ਨੇ ਨਾਲ, ਅਸੀਂ ਲੋਕ ਖੜੇ ਨੇ, ਸੋਢੀ ਵਾਲਾ ਪਿੰਡ ਖੜਾ, ਆਸੇ-ਪਾਸੇ ਦੇ ਲੋਕ ਖੜੇ ਨੇ, ਡਾਕਟਰ ਸਾਹਿਬ ਹੁਣੀ ਸਾਰੇ ਆਏ ਆ, ਲੋਕ ਖੜੇ ਨੇ, ਪਰ ਸਰਕਾਰ ਕਿੱਥੇ ਆ ਜੀ? ਆ ਤੁਹਾਨੂੰ ਸਟੇਜਾਂ ਤੇ ਨੱਚਣ ਨੂੰ ਟਾਈਮ ਹੈਗਾ। ਉਹ ਕਹਿੰਦੇ ਪਿੱਛੇ ਪਿੱਛੇ ਦੇਖਦਾ ਮੇਰੀ ਚਾਲ ਦੇਖਦਾ, ਐਂ ਗਾਣੇ ਲਾਉਣ ਤੇ ਤੁਹਾਡਾ ਹੈਗਾ, ਤੁਹਾਡੀਆਂ ਚਾਲਾਂ ਦਿਖਾਉਣ ਤੇ ਆ ਗਾਣੇ ਜਿਹੜੇ ਲਾ ਕੇ ਨੱਚ ਰਹੇ, ਭੰਗੜੇ ਪਾ ਰਹੇ ਹੋ, ਉਹਨਾਂ ਵਾਸਤੇ ਟਾਈਮ ਹੈਗਾ, ਕਿਸਾਨਾਂ ਵਾਸਤੇ ਟਾਈਮ ਕਾਹਤੋਂ ਨਹੀਂ ਹੈਗਾ? ਮੈਂ ਅੱਗੇ ਵੀ ਦਿਖਾਇਆ ਸੀ ਆ ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਵੀਡੀਓ ਦਿਖਾਉਣਾ, 2019 ਦੀ ਵੀਡੀਓ ਆ ਤੇ ਬੜੀ ਇਹਨਾਂ ਨੇ ਪ੍ਰਚਲਿਤ ਕੀਤੀ ਸੀਗੀ ਉਦੋਂ ਵੀ ਮੁੱਖ ਮੰਤਰੀ ਸਾਹਿਬ ਜਾ ਕੇ, ਐਮਪੀ ਸਾਹਿਬ ਸੱਚ ਮਾਫ ਕਰਨਾ, ਐਮਪੀ ਸਾਹਿਬ ਜਾ ਕੇ ਕਿਸਾਨਾਂ ਦੀਆਂ ਫਸਲਾਂ ਬੁਝਾ ਰਹੇ ਨੇ। ਮੈਂ ਤੁਹਾਨੂੰ ਇੱਥੇ ਮੇਰੇ ਕੋਲੇ ਵੀਡੀਓ ਹੋਊਗੀ, ਤੁਹਾਨੂੰ ਵੀਡੀਓ ਦਿਖਾਉਣਾ ਮੈਂ। ਤੇ ਅੱਜ ਐਮਪੀ ਸਾਹਿਬ, ਅੱਜ ਮੁੱਖ ਮੰਤਰੀ ਸਾਹਿਬ ਕਿੱਥੇ ਨੇ? ਆਹ ਦੇਖੋ ਵੀਡੀਓ, ਆਹ ਨੇ ਮੁੱਖ ਮੰਤਰੀ ਸਾਹਿਬ ਅੱਗ ਬੁਝਾ ਰਹੇ, ਆਹ ਦੇਖੋ, ਆਹ ਡਰਾਮੇਬਾਜ਼ੀ। ਤੇ ਅੱਜ ਮੁੱਖ ਮੰਤਰੀ ਸਾਹਿਬ ਕਿੱਥੇ ਨੇ? 2019 ਦੇ ਵਿੱਚ ਤੁਸੀਂ ਖੇਤਾਂ ਵਿੱਚ ਚੱਕ ਕੇ ਸੀਟੀਆਂ ਤੇ ਅੱਗ ਬੁਝਾਉਂਦੇ ਸੀਗੇ, ਉਹ ਵੀ ਜਿਹੜਾ ਨਾੜ ਜਿੱਥੇ ਝੋਨਾ ਕਣਕ ਵੱਢ ਲਈ ਸੀਗੀ ਉੱਥੋਂ। ਤੇ ਅੱਜ ਤਾਂ ਪੰਜਾਬ ਦੇ ਕਈ ਪਿੰਡਾਂ ਦੇ ਪਿੰਡ ਮੱਚ ਗਏ ਆ, ਅੱਜ ਤੇ ਇੱਕ ਵੀ ਬਿਆਨ ਹੈ ਨਹੀਂ ਮੁੱਖ ਮੰਤਰੀ ਸਾਹਿਬ ਦਾ। ਮੌਕੇ ਦਾ ਵਿਧਾਇਕ ਆਇਆ ਬਈ ਸੋਢੀ ਵਾਲੇ ਦੇ ਵਿੱਚ? ਐਮਐਲਏ ਸਾਹਿਬ ਆਏ ਆ?
ਨਹੀਂ ਬਈ, ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ।
ਐਮਐਲਏ ਸਾਹਿਬ ਕੋਈ ਆਇਆ?
ਨਾ ਕੋਈ।
ਕੋਈ ਸਰਕਾਰ ਦਾ ਨੁਮਾਇੰਦਾ ਆਇਆ? ਦੱਸੋ। ਚਲੋ ਸਰਕਾਰ ਛੱਡੋ ਯਾਰ, ਸਰਕਾਰ ਛੱਡੋ, ਕੋਈ ਵਿਰੋਧੀ ਧਿਰ ਦਾ ਨੇਤਾ ਆਇਆ?
ਨਹੀਂ ਆਇਆ।
ਕੋਈ ਵਿਰੋਧੀ ਧਿਰ ਦੇ ਬੰਦੇ ਆਏ ਨੇ? ਕੋਈ ਅਕਾਲੀ, ਕਾਂਗਰਸੀ ਜਾਂ ਕੋਈ ਦੂਜੀਆਂ ਤੀਜੀਆਂ ਕੋਈ ਆਇਆ? ਬਾਈ ਜੀ, ਇਹ ਜਿਹੜੇ ਲੋਕ ਨੇ ਇਹਨਾਂ ਨੇ ਵੋਟਾਂ ਲੈਣੀਆਂ, ਵੋਟਾਂ ਲੈ ਕੇ ਆਪਦਾ ਰਾਜ ਭੋਗਣਾ। ਤੇ ਆ ਜਿਹੜੇ ਸਾਡੇ ਕਿਸਾਨ ਆ, ਉਹ ਸਾਡੇ ਛਿੱਤਰ ਪੈਣੇ ਆ, ਡਾਂਗਾਂ ਹੀ ਮਾਰਨੀਆਂ ਇਹਨਾਂ ਨੇ, ਚਾਹੇ ਉਹ ਸਾਡੇ ਸੰਭੂ ਮਾਰ ਲੈਣ, ਚਾਹੇ ਉਹ ਖਨੌਰੀ ਮਾਰ ਲੈਣ, ਚਾਹੇ ਆ ਸਾਡੇ ਪੜ੍ਹੇ ਲਿਖੇ ਮੁੰਡੇ, ਮਾਸਟਰ ਬਣੇ ਮੁੰਡੇ, ਉਹਨਾਂ ਤੇ ਡਾਂਗਾਂ ਮਾਰ ਲੈਣ।
ਨਹੀਂ ਫਿਰ ਇਹ ਬੰਦ ਕਿਵੇਂ ਹੋਣਗੀਆਂ? ਤੁਸੀਂ ਕਹਿੰਦੇ ਡਾਂਗਾਂ ਵੱਜਣਗੀਆਂ, ਗਲਤੀ ਕਿਹਦੀ ਹੈ ਫਿਰ ਇੱਥੇ? ਲੋਕਾਂ ਨੂੰ ਆਪਣੇ ਹੱਕ ਮੰਗਣੇ ਨਹੀਂ ਆਉਂਦੇ। ਇੱਕ ਪਾਸੇ ਆਟਾ ਦਾਲਾਂ ਦੀ ਗੱਲ ਕੀਤੀ ਜਾਂਦੀ, ਉੱਥੇ ਲੋਕ ਵਿਰ ਜਾਂਦੇ ਆ, ਫਿਰ ਗਲਤੀ ਕਿਹਦੀ ਹੈ ਇੱਥੇ?
ਮੈਂ ਨਾ ਬਈ ਇੱਕ ਨਾ ਪੁਲਿਸ ਵਾਲੇ ਦੀ ਵੀਡੀਓ ਦੇਖ ਰਿਹਾ ਸੀ, ਵੱਡਾ ਅਫਸਰ ਸੀ ਕੋਈ, ਧਰਨਾ ਲੱਗਾ ਸੀ ਤੇ ਧਰਨਾਕਾਰੀ ਨੂੰ ਕਹਿ ਰਿਹਾ ਸੀਗਾ, ਆਂਹਦਾ ਜਿੰਨਾ ਤਿੱਕਰ ਤੁਸੀਂ ਆਪਣਾ ਬੰਦਾ ਨਹੀਂ ਚੁਣਦੇ, ਕੋਈ kisaan ਨਹੀਂ ਚੁਣਦੇ, ਉਹਨਾਂ ਤਿੱਕਰ ਤੁਸੀਂ ਸੜਕਾਂ ਤੇ ਬੈਠੋਗੇ ਤੇ ਡਾਂਗਾਂ ਖਾਓਗੇ। ਤੇ ਅਸੀਂ ਇਹ ਭਗਵੰਤ ਮਾਨ ਨੂੰ ਆਪਣਾ ਕਹਿ ਕੇ ਚੁਣਿਆ ਸੀ। ਸਾਨੂੰ ਵੀ ਲੱਗਦਾ ਸੀਗਾ ਵੀ ਇਹ ਆਪਣਾ, ਸਾਡਾ ਆਪਦਾ, ਸਾਡੀ ਗੱਲ ਕਰਦਾ। ਤੇ ਅੱਜ ਜਿੱਦਣ ਆਹ ਕੁਰਸੀ ਦੇ ਉੱਤੇ ਬੈਠ ਗਿਆ, ਉਹ ਕੁਰਸੀ ਦੇ ਵਿੱਚ ਪਤਾ ਨਹੀਂ ਕਿਹੜੀ ਭੂਤ ਆ, ਕਿਹੜੀ ਆਤਮਾ, ਜਿਹੜਾ ਵੀ ਉਹ ਕੁਰਸੀ ਤੇ ਬਹਿੰਦਾ ਉਹ ਬਦਲ ਜਾਂਦਾ।
ਬੇਹੱਦ ਡੂੰਘੀਆਂ ਤੇ ਗਹਿਰੀਆਂ ਗੱਲਾਂ ਜਿਹੜੀਆਂ ਡਾਕਟਰ ਸਾਹਿਬ ਨੇ ਦੱਸੀਆਂ ਨੇ, ਇਹਨਾਂ ਗੱਲਾਂ ਤੇ ਸੱਤਾਧਾਰੀ ਪਾਰਟੀ ਨੂੰ ਵੀ ਵਿਚਾਰ ਕਰਨ ਦੀ ਲੋੜ ਆ ਔਰ ਪਿਛਲੀਆਂ ਸਰਕਾਰਾਂ ਤਾਂ ਰਾਜ ਸੱਤਾ ਮਾਣ ਚੁੱਕੀਆਂ ਨੇ।